ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਅੱਜ ਬੇਟਾ ਫਲੇੜੇ ਤੋਂ ਆਏਗਾ। ਇੱਕ ਤਾਂ ਕਹੀ ਲਈ ਆ ਬਾਈ ਨੇ, ਇੱਕ ਬਾਂਸ ਬੋਕੀ।
ਬਾਂਸ ਬੋਕੀ।
ਕੰਮ ਵੀ ਸ਼ੌਂਕ ਦਾ ਤੇ ਬੱਚੇ ਵੀ ਸ਼ੌਂਕ ਦੇ ਨੇ ਬਾਈ। ਘੈਂਟ ਕੰਮ ਆ।
ਫੁੱਲ ਘੈਂਟ ਕੰਮ ਆ ਬਾਈ ਤੁਹਾਡਾ, ਧੰਨਵਾਦ ਤੁਹਾਡਾ।
ਹਾਂਜੀ ਹਾਂਜੀ
ਬਹੁਤ ਤਕੜੀ ਚੀਜ਼ ਆ, ਤਕੜੀ ਚੀਜ਼ ਬਣਾਉਣੇ ਤੇ ਲੋਹੇ ਦੀ ਬਾਈ ਦੀ ਸਿਫਤ ਆ ਪੂਰੀ, ਪੂਰਾ ਤਕੜਾ ਲੋਹਾ ਬਾਈ ਕੋਲੇ ਤੇ ਫੁੱਲ ਘੈਂਟ ਕਹੀ ਆ ਤੇ ਬਾਈ ਨੇ ਟੈਸਟ ਵੀ ਕਰਕੇ ਦਿਖਾਈ ਆ ਕਹੀ, ਕਹੀ ਨੂੰ ਕਹੀ ਵੱਢ ਰਹੀ ਆ ਮਿੱਤਰੋ।
ਹਾਂਜੀ ਹਾਂਜੀ, ਘੈਂਟ ਆ ਕੰਮ ਪੁੱਤ।
ਫੁੱਲ ਘੈਂਟ ਕੰਮ ਆ ਜੀ, ਫੁੱਲ ਘੈਂਟ ਕੰਮ ਆ।
ਤੇ ਨਾਲੇ ਇੱਕ ਛੋਟੀ ਜਿਹੀ ਬੇਨਤੀ ਭਾਈ ਮੇਰੇ ਵੱਲੋਂ ਆ ਤੁਹਾਨੂੰ ਸਾਰਿਆਂ ਨੂੰ, ਇਹਦਾ ਬੇਟੇ ਦਾ YouTube ਤੇ ਭਾਈ ਚੈਨਲ ਬਣਿਆ ਹੋਇਆ ਤੇ ਸਾਰੇ ਸਬਸਕ੍ਰਾਈਬ ਕਰਿਆ ਕਰੋ, ਬੱਚਿਆਂ ਨੂੰ ਦਿਖਾਇਆ ਕਰੋ ਵੀ ਜਿਹੜੇ ਇਹ ਸ਼ੌਂਕ ਬਣ ਜਾਣ ਤਾਂ ਆਪਣੀ ਪੀੜ੍ਹੀ ਦੇ ਤਾਂ ਚੰਗੀ ਚੀਜ਼ਾਂ ਕੰਨੀ ਪੈ ਜਾਣ, ਹਨਾ ਪੁੱਤ?
ਸਹੀ ਗੱਲ ਹੈ। ਹੋਰ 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 ਜੀ।
ਤੇ ਕੀ ਨਾਮ ਆ ਚੈਨਲ ਦਾ ਬੇਟਾ, ਦੱਸ ਦੇ ਬਾਈ।
ਮੇਰੇ ਚੈਨਲ ਦਾ ਨਾਮ ਹੈ ਜੀ ਪ੍ਰੀਤ ਸਟੰਟਮੈਨ।
ਬਸ।
ਸਟੰਟ ਕਰਦਾ ਜੀ ਮੈਂ ਸਾਈਕਲ ਤੇ, ਸਟੰਟਾਂ ਵਾਲੀ ਵੀਡੀਓ ਪਾਉਣੇ ਆ ਜੀ ਤੇ ਸਪੋਰਟ ਕਰਿਓ ਮਿੱਤਰੋ ਤੇ ਬਾਈ ਨੂੰ ਵੀ ਸਪੋਰਟ ਕਰਿਓ ਤੇ ਜਿਹੜੇ ਜਿਹੜੇ ਬਰੇਟੇ ਦੇ ਆਸ-ਪਾਸ ਰਹਿੰਦੇ ਨੇ ਤੇ ਬਾਈ ਕੋਲ ਜਰੂਰ ਵਿਜ਼ਿਟ ਕਰਿਓ ਤੇ ਬਾਈ ਦਾ ਲੋਹਾ ਚੈੱਕ ਕਰ ਜਿਓ ਇੱਕ ਵਾਰ, ਕੀ ਗੱਲ ਆ ਲੋਹੇ 'ਚ ਬਾਈ ਦੇ 'ਚ, ਤੇ ਜਰੂਰ ਆਇਓ ਮਿੱਤਰੋ ਇੱਥੇ ਬਾਈ ਕੋਲੇ।
ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ ਜੀ।